ਪਰ ਉਹਨਾਂ ਦੀ ਬੱਚੀ ਨੂੰ ਤਾਂ ਅੱਜ ਥਾਣੇ ਪਹੁੰਚਣਾ ਵੀ ਔਖਾ ਲੱਗਦਾ, ਸਾਡੀ ਕਿਤੇ ਵੀ ਨਹੀਂ ਆਉਂਦੀ।
ਹਾਂਜੀ, ਮੇਰੀ ਭੈਣ ਸੀ, ਦੋ ਹੀ ਸੀ ਅਸੀਂ ਜੀ ਭੈਣਾਂ, ਸਾਡੇ ਭਰਾ ਵੀ ਹੈ ਨਹੀਂ ਸੀ। ਐਡਾ ਵੱਡਾ ਧੱਕਾ ਕੀਤਾ ਜੀ, ਸਾਡੇ ਪੱਲੇ ਕੀ ਰਹਿ ਗਿਆ ਹੁਣ?
ਐਂ ਕਿਸੇ ਦਾ ਕਤਲ ਕਰ ਦੇਣਾ ਜਾਨਵਰਾਂ ਨਾਲੋਂ ਵੀ ਭੈੜਾ ਕੰਮ ਹੈ ਇਹ ਜਾਣੀ, ਤੇ ਹਜੇ ਤਾਈਂ ਦੋਸ਼ੀ ਆ ਜਿਹੜੇ ਉਹ 40 ਦਿਨ ਬੀਤਣ ਦੇ ਬਾਵਜੂਦ ਫਿਰਦੇ ਆ।
ਸਾਡੀ ਨੂੰ ਥਾਣੇ ਵਸਾ ਦਿੰਦੇ ਤੂੰ ਤਾਂ, ਜੇ ਉਹ ਤੋਂ ਕੋਈ ਗੁਨਾਹ ਹੋ ਗਿਆ ਸੀ, ਸਾਡੀ ਜਮਾਂ ਗਲਤ ਸੀ, ਸਾਡੇ ਘਰੇ ਪਹੁੰਚਦੀ ਕਰ ਦਿੰਦੇ। ਉਹਨਾਂ ਨੇ 20 ਮਿੰਟਾਂ ਦੇ ਵਿੱਚ ਰੇਹੜੀ ਤੇ ਪਾਤੀ। ਇਹ ਕਿੱਥੇ ਲਿਖਿਆ ਹੈਗਾ?
ਅਸੀਂ ਖੜੇ ਹਾਂ ਬਠਿੰਡਾ ਬਾਦਰ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੇ ਵਿਖੇ, ਜਿੱਥੇ ਕਿ ਪਿੰਡ ਬਹਿਮਣ ਦੀਵਾਨਾ ਦੇ ਲੋਕ ਇਹ ਇਕੱਠੇ ਹੋ ਕੇ ਆਏ ਹਨ ਇਨਸਾਫ ਲੈਣ ਲਈ। ਕੀ ਇਹਨਾਂ ਨੂੰ ਇਸ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਪੈ ਗਿਆ ਕਿ ਇਹ ਇਕੱਠੇ ਹੋ ਕੇ ਅੱਜ ਥਾਣਾ ਆਨੰਦਗੜ੍ਹ ਦੇ ਵਿਖੇ ਆਏ ਹਨ? ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ, ਪਿੰਡ ਬਹਿਮਣ ਦੀਵਾਨਾ।
ਬਲਵੰਤ ਸਿੰਘ ਜੀ, ਅੱਜ ਤੁਸੀਂ ਇਕੱਠੇ ਹੋ ਕੇ ਆਏ ਹੋ ਪਿੰਡ ਵਾਸੀ, ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ, ਸਾਡੇ ਪਿੰਡ ਦੀ ਲੜਕੀ ਹਰਪ੍ਰੀਤ ਕੌਰ ਸੀ, ਜੰਗੀ ਰਾਣੇ ਵਿਆਹੀ ਸੀ। ਉਹ ਜੀ 38 40 ਦਿਨ ਹੋ ਗਏ, ਉਹਦਾ ਕਤਲ ਕਰਤਾ ਜੀ ਉਹਨਾਂ ਨੇ, ਉਹਦੇ ਸਹੁਰਿਆਂ ਨੇ। ਉਹਦੀ ਸੱਸ, ਉਹਦਾ ਸਹੁਰਾ, ਉਹਦੇ ਘਰ ਵਾਲਾ ਤੇ ਉਹਦੀ ਨਨਾਣ, ਚਾਰਾਂ ਨੇ ਰਲ ਕੇ ਕਰਤਾ ਜੀ। ਹੁਣ ਉਹ ਤਿੰਨ ਜਣੇ ਦਾ ਗ੍ਰਿਫਤਾਰ ਕੀਤੇ ਹੈ ਜੀ। ਉਹਦੀ ਸੱਸ ਲਈ ਬਾਹਰ ਘੁੰਮਦੀ ਫਿਰਦੀ ਹੈ। ਉਹ ਰੂ ਪ੍ਰਸ਼ਾਸਨ ਇੰਨੀ ਢਿੱਲ ਦੇਈ ਬੈਠਾ ਹੈ ਵੀ ਥਾਣੇ ਵੀ ਬੁਲਾ ਕੇ ਨਹੀਂ ਰਾਜੀ ਉਹਨੂੰ, ਵੀ ਥਾਣੇ ਵੀ ਆ ਕੇ ਵੀ ਲੜਕੀ ਨੂੰ ਕਿਉਂ ਸੱਦ ਗਏ। ਇੱਕ ਪਾਸੇ ਸਾਡੀ ਲੜਕੀ ਦਾ ਜਿਹੜੀ ਮਾਰ ਹੀ ਦਿੱਤੀ, ਉਹਦਾ ਜਹਾਨ ਤੋਂ ਹੀ ਤੁਰ ਗਈ, ਤੇ ਉਹਨੇ ਕੁੜੀ ਵਾਸਤੇ ਵੀ ਥਾਣਾ ਵੀ ਉਹਨਾਂ ਨੂੰ ਦੂਰ ਲੱਗਦਾ, ਵੀ ਥਾਣੇ ਵੀ ਨਾ ਸੱਦ ਗਏ। ਇਹ ਪੁਲਿਸ ਪ੍ਰਸ਼ਾਸਨ ਉਹਨੇ ਮਦਦ ਕਰਦਾ ਜੀ, ਸਾਨੂੰ ਕੋਈ ਇਨਸਾਫ ਨਹੀਂ, ਕੋਈ ਸਾਡਾ ਇਹ ਨਹੀਂ ਕਰਦਾ ਜੀ।
ਤੁਹਾਡਾ ਕਿੰਨਵਾਂ ਗੇੜਾ ਅੱਜ ਇੱਥੇ?
ਸਾਡੇ ਗੇੜੇ ਤਾਂ ਜੀ ਪਹਿਲਾਂ ਤਾਂ 20 25 ਹੋ ਗਏ। ਤੀਜੇ ਦਿਨ, ਦੂਜੇ ਦਿਨ, ਤੀਜੇ ਦਿਨ, ਦੂਜੇ ਦਿਨ ਆਉਂਦੇ ਆ ਜੀ ਅਸੀਂ। ਕਿਤੇ ਦੋ ਗੇੜੇ ਵੀ ਲਾ ਦਿੰਦੇ ਆ ਰੋਜ਼। ਬਸ ਆਹੀ ਇਹਨਾਂ ਕੋਲੇ ਹੈ, ਸਵੇਰੇ ਆ ਜਾਓ, ਪਰਸੋਂ ਆ ਜਾਓ, 2 ਦਿਨ ਦੇ ਦਿਓ, 3 ਦਿਨ ਦੇ ਦਿਓ। ਕਿਸੇ ਜੀ ਇਹਦੇ ਕੋਈ ਇਹਨਾਂ ਦੇ ਵੱਡੇ ਬੰਦਿਆਂ ਦੇ ਹੱਥ ਹੈ, ਇਹਨਾਂ ਨੂੰ ਸਿਫਾਰਸ਼ ਹੈ ਜਾਂ ਇਹਨਾਂ ਕੋਲੇ ਪੈਸਾ ਹੈ। ਸਾਡੇ ਕੋਲੇ ਜੀ ਉਹ ਚੀਜ਼ ਹੈ ਨਹੀਂ।
ਮਾਤਾ ਵੀ ਨਾਲ ਹੈ ਜੋ ਇਸ ਸਮੇਂ ਥਾਣਾ ਆਨੰਦਗੜ੍ਹ ਦੇ ਵਿਖੇ ਇਨਸਾਫ ਲੈਣ ਲਈ ਪਹੁੰਚੇ ਹੋਏ ਨੇ। ਮਾਤਾ ਜੀ, ਕੀ ਨਾਮ ਕੀ ਹੈ?
ਜਸਵਿੰਦਰ ਕੌਰ।
ਮਾਤਾ ਜੀ, ਅੱਜ ਤੁਸੀਂ ਆਏ ਹੋ ਇੱਥੇ, ਬੜਾ ਗਮਗੀਨ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਬਹੁਤ ਦੁਖੀ ਹੈ ਜੀ ਅੱਜ। ਬਹੁਤ ਔਖਣਾ ਪਾਲੀ ਸੀ ਜਿਹੜੀ ਅੱਜ ਘਰੋਂ ਗਈ। ਪਰ ਉਹਨਾਂ ਦੀ ਬੱਚੀ ਨੂੰ ਤਾਂ ਅੱਜ ਥਾਣੇ ਪਹੁੰਚਣਾ ਵੀ ਔਖਾ ਲੱਗਦਾ, ਸਾਡੀ ਕਿਤੇ ਵੀ ਨਹੀਂ ਆਉਂਦੀ। ਸਾਡੀ ਨੂੰ ਥਾਣੇ ਵਸਾ ਦਿੰਦੇ ਤੂੰ ਤਾਂ, ਜੇ ਉਹ ਤੋਂ ਕੋਈ ਗੁਨਾਹ ਹੋ ਗਿਆ ਸੀ, ਉਹਨੂੰ ਥਾਣੇ ਵਸਾ ਦਿੰਦੇ। ਜੇ ਕੋਈ ਉਹ ਤੋਂ ਗੁਨਾਹ ਹੋ ਗਿਆ ਸੀਗਾ, ਸਾਨੂੰ ਦੱਸਦੇ ਤਾਂ ਸਹੀ। ਸਾਡੀ ਜਮਾਂ ਗਲਤ ਸੀ, ਸਾਡੇ ਘਰੇ ਪਹੁੰਚਦੀ ਕਰ ਦਿੰਦੇ। ਉਹਨਾਂ ਨੇ 20 ਮਿੰਟਾਂ ਦੇ ਵਿੱਚ ਰੇਹੜੀ ਤੇ ਪਾਤੀ। ਇਹ ਕਿੱਥੇ ਲਿਖਿਆ ਹੈਗਾ?
ਦੁਖਦਾਈ ਘਟਨਾ, ਤੁਸੀਂ ਆਏ ਹੋ ਤਾਂ ਤੁਹਾਨੂੰ ਕੀ ਵਿਸ਼ਵਾਸ ਕੀ ਦਵਾਏਗਾ ਅੱਜ ਬੇਟਾ?
ਇਨਸਾਫ ਨਹੀਂ ਮਿਲ ਰਿਹਾ ਜੀ।
ਕਹਿ ਦਿੰਦੇ। ਹਾਂਜੀ, ਮੇਰੀ ਭੈਣ ਸੀ, ਦੋ ਹੀ ਸੀ ਅਸੀਂ ਜੀ ਭੈਣਾਂ, ਸਾਡੇ ਭਰਾ ਵੀ ਹੈ ਨਹੀਂ ਸੀ। ਐਡਾ ਵੱਡਾ ਧੱਕਾ ਕੀਤਾ ਜੀ, ਸਾਡੇ ਪੱਲੇ ਕੀ ਰਹਿ ਗਿਆ ਹੁਣ? ਬਹੁਤ ਧੱਕਾ ਕੀਤਾ ਜੀ। ਹੁਣ ਤਾਂ ਜੀ ਅਸੀਂ ਇਹੀ ਕਹਿੰਦੇ ਆ ਵੀ ਜਿਹੜਾ ਕੁਛ ਸਾਡੀ ਧੀ ਨਾਲ ਕੀਤਾ ਤਾਂ ਉਹਨਾਂ ਨਾਲ ਵੀ ਇਹੀ ਕੁਛ ਹੋਵੇ। ਸਾਡੀ ਗੱਲ ਨਹੀਂ ਸੁਣ ਰਹੇ।
ਤੁਸੀਂ ਕਤਲ ਕਹਿ ਰਹੇ ਹੋ, ਕਿਸ ਵਜ੍ਹਾ ਕਾਰਨ ਕੀਤਾ ਗਿਆ?
ਦਾਜ ਦਹੇਜ ਪਿੱਛੇ ਜੀ, ਆਹ ਲੈ ਕੇ ਆ, ਉਹ ਲੈ ਕੇ ਆ ਜੀ, ਤੰਗ ਕਰਦੇ ਸੀ ਰੋਜ਼।
ਲੜਕੀ ਤੁਹਾਨੂੰ ਦੱਸਦੀ ਹੁੰਦੀ ਸੀ?
ਹਾਂਜੀ।
ਤਾਂ ਕੁਝ ਕਿਸਾਨ ਆਗੂ ਵੀ। ਬਾਈ ਜੀ, ਕੀ ਨਾਮ ਕੀ ਹੈ ਜੀ?
ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਜੀ, ਅੱਜ ਤੁਸੀਂ ਆਏ ਹੋ ਤਾਂ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਗਿਆ?
ਸਾਨੂੰ ਜੀ ਪ੍ਰਸ਼ਾਸਨ ਤੇ ਬਿਲਕੁਲ ਵਿਸ਼ਵਾਸ ਨਹੀਂਗਾ। ਇਹ ਹਰਪ੍ਰੀਤ ਕੌਰ ਸਾਡੀ ਭੈਣ ਕਤਲ ਕੀਤੀ ਆ, ਸੀਆਈਡੀ ਨੋਟ ਕਰ ਲੇ। ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅਸੀਂ ਕੱਲ ਨੂੰ ਬਠਿੰਡਾ ਵਿਖੇ ਡੀਸੀ ਦਫ਼ਤਰ ਦੇ ਦਫ਼ਤਰ ਘੇਰਾਂਗੇ, ਜੇ ਕੱਲ ਨੂੰ 12 ਵਜੇ ਤੱਕ ਇੱਕ ਲੜਕੀ, ਜਿਹੜੀ ਲੜਕੀ ਦੇ ਨਨਾਣ ਸੀ, ਉਹ ਗ੍ਰਿਫਤਾਰ ਨਾ ਕਰੀ। ਇਹ ਸੀਆਈਡੀ ਨੋਟ ਕਰ ਲੇ। ਕੱਲ ਨੂੰ ਅਸੀਂ ਦੁਬਾਰਾ ਫੇਰ ਕਹਿੰਦੇ ਆ, ਅਸੀਂ ਬਹੁਤ ਵੱਡਾ ਇਕੱਠ ਕਰਕੇ ਐਸਐਸਪੀ ਦਫ਼ਤਰ ਘੇਰਾਂਗੇ।
ਬਾਈ ਜੀ, ਕੀ ਕਹਿਣਾ?
ਬਸ ਇਹੀ ਹੈ ਜੀ, ਅਸੀਂ ਦੁੱਖ ਨਾਲ ਕਹਿੰਦੇ ਆ ਵੀ ਉਹ ਗੁੜੀਆ ਨੇ ਜਾਣੀ ਇੰਨੀ ਪੜ੍ਹਾਈ ਕਰੀ ਸੀ, ਉਹਦੇ ਬਾਹਰ ਜਾਣ ਦੇ ਸੁਪਨੇ ਜਾਣੀ ਚਕਨਾਚੂਰ ਕਰਤੇ ਐ ਕਹਿ ਲਈਏ। ਸਾਰਾ ਆਫਰ ਲੈਟਰ ਆ ਗਿਆ ਸੀ, ਜਾਣੀ ਕਿੱਡਾ ਉਹਨੇ ਭਵਿੱਖ 'ਚ ਸੋਚਦਾ ਹੀ ਸੀ ਵੀ ਅਸੀਂ ਬਾਹਰ ਜਾਣਾ, ਐਂ ਕਰਨਾ, ਤੇ ਐਂ ਕਿਸੇ ਦਾ ਕਤਲ ਕਰ ਦੇਣਾ ਜਾਨਵਰਾਂ ਨਾਲੋਂ ਵੀ ਭੈੜਾ ਕੰਮ ਆ ਇਹ ਜਾਣੀ। ਤੇ ਹਜੇ ਤਾਈਂ ਦੋਸ਼ੀ ਆ ਜਿਹੜੇ ਉਹ 40 ਦਿਨ ਬੀਤਣ ਦੇ ਬਾਵਜੂਦ ਫਿਰਦੇ ਆ। ਤਾਂ ਸਾਡੇ ਆਗੂ ਦੱਸ ਗਏ, ਕੱਲ ਨੂੰ ਅਸੀਂ ਭਾਈ ਜਥੇਬੰਦੀਆਂ ਨੂੰ ਪਿੰਡ ਨੂੰ ਵੱਡਾ ਇਕੱਠ ਕਰਕੇ ਨਾਲ ਲੈ ਕੇ ਉੱਥੇ ਐਸਐਸਪੀ ਕੋਲੇ ਜਾਵਾਂਗੇ ਵੀ ਜੇ ਐਂ ਦੋਸ਼ੀ ਘੁੰਮਦੇ ਫਿਰਦੇ ਆ, ਫਿਰ ਤੁਸੀਂ ਕਤਲਾਂ ਨੂੰ ਰੋਕਦੇ ਨਹੀਂ, ਇਹਨੂੰ ਬੜਾਵਾ ਦਿੰਦੇ ਆ। ਇਹ ਸੱਚੀਓ ਬੜਾਵਾ ਦੇਣ ਲੱਗੇ ਆ। ਸਾਡੇ ਰੋਜ਼ ਨਵੇਂ ਕੇਸ ਆਉਂਦੇ ਆ, ਜਾਣੀ ਐਂ ਧੀ ਪੁੱਤ ਨੂੰ ਮਾਰ ਦੇਣਾ, ਬਾਅਦ ਚ ਆਰਾਮ ਨਾਲ ਜ਼ਮਾਨਤਾਂ ਕਰਾ ਕੇ ਜਾਂ ਬਰੀ ਹੋ ਜਾਣਾ, ਇਹ ਸਿਲਸਿਲਾ ਪਹਿਲਾਂ ਤੋਂ ਹੀ ਚੱਲਦਾ ਆਇਆ, ਤਾਂ ਕਰਕੇ ਰੁਕਦੇ ਨਹੀਂ ਕੋਈ ਇਹੋ ਜਿਹਾ।
ਪੁਲਿਸ ਨੂੰ ਅੱਜ ਮਿਲੇ ਹੋ, ਕੀ ਕਹਿੰਦੀ?
ਵੇਖੋ, ਅਸੀਂ ਦੂਜਾ ਗੇੜਾ ਹੀ ਆ ਸਾਡਾ ਤਾਂ। ਇਹ ਪ੍ਰਧਾਨ ਜੀ ਨੇ ਦੱਸਤਾ ਵੀ ਅਸੀਂ 20 ਦਿਨ ਹੋ ਗਏ ਆਉਂਦਿਆਂ ਨੂੰ ਲਗਾਤਾਰ, 20 ਗੇੜੇ ਇਹਨਾਂ ਦੇ ਲੱਗ ਗਏ। ਇਹੀ ਕਹਿੰਦੇ ਆ ਵੀ ਕੱਲ ਨੂੰ 12 ਵਜੇ ਤਾਈਂ ਅਸੀਂ ਅਰੈਸਟ ਕਰਾਂਗੇ, ਤੇ ਜੇ ਕੱਲ ਨੂੰ 12 ਵਜੇ ਤਾਈਂ ਅਰੈਸਟ ਕਰ ਦੇਣਗੇ ਸਾਨੂੰ ਸੂਚਨਾ ਜਾ ਵੜੂਗੀ, ਨਹੀਂ ਉੱਥੇ ਵੱਡੇ ਇਕੱਠ ਅਸੀਂ ਐਸਐਸਪੀ ਦਫ਼ਤਰ ਲਿਜਾਵਾਂਗੇ, ਉੱਥੇ ਲੋਕਾਂ ਨੂੰ ਦੱਸਾਂਗੇ ਵੀ ਆਹ ਭਰਾਵੋ ਹਾਲਤ ਆ। ਜੇ ਸਾਡੇ ਦੁੱਖ ਦੀ ਘੜੀ 'ਚ ਇਹਨਾਂ ਨੇ ਐ ਸ਼ਾਮਲ ਹੋ ਕੇ ਸਾਡੇ ਉਹ ਜ਼ਖਮਾਂ ਤੇ ਮਲਮ ਨਹੀਂ ਲਾਉਣੀ, ਤਾਂ ਜ਼ਖਮ ਚੇੜਨ ਲੱਗੇ ਹੋਏ ਆ ਇਸ ਟਾਈਮ। ਆਹ ਇਰਾਦੇ ਆ ਇਹਨਾਂ ਦੇ, ਨਹੀਂ ਫੜਦੇ ਦੋਸ਼ੀਆਂ ਨੂੰ। ਇਹ ਸਾਡਾ ਤਜਰਬਾ ਜਥੇਬੰਦੀ ਦਾ ਵੀ ਪਿਛਲੇ ਸਮੇਂ ਤੋਂ ਇਹ ਇਤਿਹਾਸ ਆ, ਐਂ ਚੱਲੀ ਜਾਣਾ ਸਿਸਟਮ। ਪਰ ਕੱਲ ਨੂੰ ਅਸੀਂ ਵੱਡਾ ਇਕੱਠ ਕਰਕੇ ਉੱਥੇ ਇਹ ਪਰਿਵਾਰ ਨੂੰ ਇਨਸਾਫ ਦਵਾ ਕੇ ਰਵਾਂਗੇ।
ਇਹ ਇੱਕ ਮੁਕੱਦਮਾ 19 ਨੰਬਰ 25 ਦਾ ਦਰਜ ਹੈ, 25 ਚ ਤੇ 304 ਬੀ ਦਾ ਡੌਰੀ ਡੈਥ ਹੈ। ਕੁੜੀ ਸਹੁਰੇ ਨੇ ਮਾਰਤੀ ਸੀਗੀ, ਬਹਿਮਣ ਦੀਵਾਨੇ ਤੋਂ ਕੁੜੀ ਹਰਪ੍ਰੀਤ ਕੌਰ ਮਾਰਤੀ, ਤੇ ਉਹਦੇ ਵਿੱਚ ਉਹਦਾ ਘਰ ਵਾਲਾ ਬਲਕਰਨ ਸਿੰਘ, ਸਹੁਰਾ ਬੂਟਾ ਸਿੰਘ ਅਤੇ ਸੱਸ ਕਰਮਜੀਤ ਕੌਰ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਪਹਿਲਾਂ ਹੀ। ਤੇ ਉਹ ਕੁੜੀ ਦੀ ਨਨਾਣ ਆ ਜਿਹੜੀ ਸੁਖਜਿੰਦਰ ਕੌਰ, ਉਹ ਇੱਕ ਵਾਰੀ ਫਰਾਰ ਹੈ ਜੀ ਹੈ ਤੇ ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਛੇਤੀ।
ਸਰ, ਕਹਿੰਦੇ 40 ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ ਲੜਕੀ ਦੀ, ਸਮਾਂ ਬਹੁਤ ਹੋ ਗਿਆ ਜੀ।
ਨਹੀਂ ਨਹੀਂ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਫੜਨ ਦੀ। ਉਦੋਂ ਦੇ ਅਸੀਂ ਭੱਜੇ ਫਿਰਦੇ ਹਾਂ ਵੀ ਉਹ ਗ੍ਰਿਫਤਾਰ ਹੋ ਜੇ। ਅਸੀਂ ਉਹਦੀਆਂ ਰਿਸ਼ਤੇਦਾਰੀਆਂ 'ਚ, ਉਹਦੇ ਨਾਨਕਿਆਂ ਦੇ ਪਿੰਡ, ਉਹਦੇ ਗਾਂਹ ਹੋਰ ਰਿਸ਼ਤੇਦਾਰੀਆਂ ਕਈ ਥਾਈਂ ਰੇਡ ਕੀਤੀ ਹੈ, ਪਰ ਅਜੇ ਤੱਕ ਉਹ ਗ੍ਰਿਫਤ ਤੋਂ ਬਾਹਰ ਹੈ।
ਕਦੋਂ ਤੱਕ ਕਾਬੂ ਕਰ ਲਈ?
ਜਲਦੀ ਗ੍ਰਿਫਤਾਰ ਕਰਕੇ ਉਹਨੂੰ ਪੇਸ਼ ਅਦਾਲਤ ਕੀਤਾ ਜਾਊਗਾ।
ਇਕੱਠੇ ਹੋਏ ਅੱਜ ਇਹਨਾਂ ਪਿੰਡ ਬਹਿਮਣ ਦੀਵਾਨਾ ਦੇ ਲੋਕਾਂ ਦਾ ਜਿੱਥੇ ਕਹਿਣਾ ਸੀ ਕਿ ਜੇਕਰ ਜੋ ਇੱਕ ਲੜਕੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜੇਕਰ ਉਸ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਜੇਕਰ ਦੂਸਰੇ ਪਾਸੇ ਥਾਣਾ ਆਨੰਦਗੜ੍ਹ ਦੇ ਸਹਾਇਕ ਥਾਣੇਦਾਰ ਇਕਬਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਜਲਦ ਤੋਂ ਜਲਦ ਹੀ ਜੋ ਲੜਕੀ ਪੁਲਿਸ ਦੀ ਗ੍ਰਿਫਤਾਰ ਤੋਂ ਬਾਹਰ ਹੈ, ਉਸ ਨੂੰ ਕਾਬੂ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸੰਗਤ ਮੰਡੀ ਤੋਂ ਗੁਰਜੀਤ ਚੌਹਾਨ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।